ਜੀ ਸਤਿ ਸ਼੍ਰੀ ਅਕਾਲ, good morning, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਗੇ ਤੇ ਰਾਜੀ ਖੁਸ਼ੀ ਹੋਗੇ। ਸੋ ਮੇਰਾ ਵਲੌਗ ਸਟਾਰਟ ਹੋ ਰਿਹਾ ਹੈਗਾ, ਸਵੇਰ ਦੇ 7:30 ਹੋ ਗਏ ਨੇ ਤੇ ਬਸ ਮੈਂ ਉੱਠ ਗਈ ਹੋਈ ਹਾਂ, ਚਾਹ ਵਗੈਰਾ ਪੀ ਲਈ ਤੇ ਆਪਾਂ ਪੁੱਟੀ ਵਗੈਰਾ ਕਰ ਰਹੇ ਹਾਂ ਨਾ ਜਿੱਦਾਂ, ਤਾਂ ਕਰਕੇ ਥੋੜਾ ਮੈਂ ਉੱਠ ਗਈ। ਮੈਂ ਕਿਹਾ ਚਲੋ ਟਾਈਮ ਨਾਲ ਆਪਾਂ ਕੰਮ ਨਿਬੇੜ ਲੈਂਦੇ ਹਾਂ। ਸੋ ਬਸ ਹੁਣ ਇਸ ਤੋਂ ਬਾਅਦ ਮੈਂ ਮੋਕਸ਼ੀ ਨੂੰ ਸਕੂਲ ਭੇਜਣਾ ਹੈਗਾ ਤੇ ਬਸ ਉਹਨੂੰ ਸਕੂਲ ਭੇਜ ਕੇ ਨਾਲ ਦੇ ਨਾਲ ਆਪਣਾ ਵਲੌਗ ਦੀ ਹੋਪ ਫਿਰ ਦੁਬਾਰਾ ਸ਼ੁਰੂਆਤ ਕਰੂੰਗੀ। ਸੋ ਮੇਰੇ ਵਲੌਗ ਦੇ ਵਿੱਚ ਲਾਸਟ ਤੱਕ ਜ਼ਰੂਰ ਬਣੇ ਰਹੋ। ਜਿਹਨੂੰ ਵਲੌਗ ਪਸੰਦ ਆਊਗਾ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਬਣੇ ਰਹੋ।
ਸੋ ਹਾਂਜੀ ਫੈਮਿਲੀ, ਇੱਥੇ ਮੈਂ ਮੋਕਸ਼ੀ ਨੂੰ ਰੈਡੀ ਕਰ ਰਹੀ ਸੀ ਸਕੂਲ ਭੇਜਣ ਲਈ ਅਤੇ ਉਹ ਨਾ ਕੰਘਾ ਤਾਂ ਬਿਲਕੁਲ ਨਹੀਂ ਕਰਾਂਦੀ ਸਿਰ ਦੇ ਵਿੱਚ, ਕੰਘਾ ਲਵਾਉਣ ਨਹੀਂ ਦਿੰਦੀ, ਰੋਂਦੀ ਰਹਿੰਦੀ, ਕਹੇਗੀ ਮੰਮਾ ਨਾ ਕਰੋ, ਨਾ ਕਰੋ। ਪਤਾ ਨਹੀਂ ਉਹਨੂੰ ਇੰਨਾ ਪੇਨ ਕਿਉਂ ਹੁੰਦਾ ਸਿਰ ਦੇ ਵਿੱਚ ਅਤੇ ਬਹੁਤ ਹੀ ਮਸਾਂ ਹੀ ਮੈਂ ਉਹਦੇ ਜਾ ਕੇ ਗੁੱਤਾਂ ਕਰਦੀ ਹਾਂ ਅਤੇ ਉਹਦੇ ਹੁਣ ਵਾਲ ਵੀ ਲੰਬੇ ਹੋ ਗਏ ਨੇ, ਜੇ ਗੁੱਤ ਨਾ ਕਰੋ ਤਾਂ ਚੰਗਾ ਨਹੀਂ ਲੱਗਦਾ। ਤਾਂ ਫਿਰ ਉੱਦਾਂ ਬਸ ਇਹਨੂੰ ਤਿਆਰ ਕਰਨ ਤੋਂ ਬਾਅਦ ਇਹਨੂੰ ਸਕੂਲ ਭੇਜ ਕੇ ਫਿਰ ਮੇਰੇ ਡੇਲੀ ਰੂਟੀਨ ਜਿਹੜੇ ਮੇਰੇ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਸ਼ੁਰੂ ਹੋ ਜਾਏਂਗੇ। ਅੱਜ ਇਸ ਨੂੰ ਮੈਂ 9 ਵਜੇ ਤੋਂ ਪਹਿਲਾਂ ਸਕੂਲ ਭੇਜਤਾ ਸੀ, 8:30 ਦਾ ਟਾਈਮ ਹੋ ਗਿਆ ਮੋਕਸ਼ੀ ਦਾ, 8:30 ਤੋਂ 12:30। ਤਾਂ ਬਸ ਇਹਨੂੰ ਭੇਜਦੇ ਸਾਰ ਹੈ ਨਾ, ਸਕੂਲ ਭੇਜਦੇ ਸਾਰ ਮੈਂ ਆਪਣਾ ਰੂਟੀਨ ਸ਼ੁਰੂ ਹੋ ਗਿਆ। ਤਾਂ ਮੈਂ ਆਪਣਾ ਜਿਵੇਂ ਬੈੱਡ ਨੂੰ ਹੈ ਨਾ, ਬੈੱਡ ਦੀ ਧੋਣ ਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਡੇਲੀ, ਤੁਹਾਨੂੰ ਪਤਾ ਹੈ ਤਾਂ ਮੇਰੀ ਕਲੀਨਿੰਗ ਡੇਲੀ ਬਣਦੀ ਹੋਈ ਹੈ, ਕਿਉਂਕਿ ਮੋਕਸ਼ੀ ਹੈ, ਮੇਰੀ ਬੇਟੀ ਹੈ ਨਾ, ਕੋਈ ਵੀ ਚੀਜ਼ ਖਿਲਾਰ ਦਿੰਦੀ ਹੈ, ਵੀ ਕਈ ਵਾਰ ਡਰ ਹੁੰਦਾ ਕੀੜੀ ਵਗੈਰਾ ਨਾ ਆ ਜਾਏ, ਕਿਉਂਕਿ ਮੌਸਮ ਹੀ ਇੱਦਾਂ ਦਾ ਚੱਲ ਰਿਹਾ ਕੁਛ। ਅੱਜ ਕੱਲ੍ਹ ਤਾਂ ਮੀਂਹ ਹਨੇਰੀ ਵਾਲਾ ਸਮਾਂ ਹੈਗਾ ਅਤੇ ਅੱਜ ਵੀ ਬਾਰਿਸ਼ ਆ ਗਈ ਸੀ ਸਵੇਰੇ ਸਵੇਰੇ। ਤਾਂ ਬਸ ਇਹੀ ਹੈ ਕਿ ਆਪਾਂ ਜਿੰਨਾ ਧਿਆਨ ਰੱਖ ਸਕਦੇ ਹਾਂ ਵਧੀਆ ਹੈਗਾ, ਸਫਾਈ ਜਿੰਨੀ ਕਰ ਸਕਦੇ ਹਾਂ ਉਨਾ ਹੀ ਵਧੀਆ ਹੈਗਾ। ਅਤੇ ਇੱਥੇ ਮੈਂ ਬੈੱਡ ਸ਼ੀਟ ਝਾੜ ਕੇ ਵਿਛਾ ਰਹੀ ਸੀ, ਬਸ ਬੈੱਡ ਸ਼ੀਟ ਵਿਛਾ ਲਈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਬੈੱਡ ਸ਼ੀਟ ਇੱਕ ਦੋ ਦਿਨ ਪਹਿਲਾਂ ਹੀ ਚੇਂਜ ਕੀਤੀ ਹੈ ਅਤੇ ਹਾਲੇ ਮੰਮੀ ਨੇ ਕੱਪੜੇ ਨਹੀਂ ਧੋਣੇ ਸੀ। ਮੈਂ ਕਿਹਾ ਜਦੋਂ ਧੋਣਗੇ ਚਲੋ ਆਪਾਂ ਉਦੋਂ ਹੀ ਬੈੱਡ ਸ਼ੀਟ ਹੈ ਨਾ ਚੇਂਜ ਕਰ ਦਿਆਂਗੇ। ਅਤੇ ਇੱਥੇ ਮੈਂ ਦੂਸਰੇ ਰੂਮ ਦੀ ਵੀ ਬੈੱਡ ਸ਼ੀਟ ਸੈੱਟ ਕਰ ਰਹੀ ਸੀ, ਬਸ ਉਹ ਵੀ ਸੈੱਟ ਕਰ ਲਈ ਸੀ।
ਉਸ ਤੋਂ ਬਾਅਦ ਫਿਰ ਮੈਂ ਆ ਜਾਊਂਗੀ ਆਪਣਾ ਹੋਰ ਕੰਮ ਕਰਨ। ਬਹੁਤ ਜ਼ਿਆਦਾ ਕੰਮ ਹੋ ਜਾਂਦੇ ਆ ਘਰ ਦੇ ਵਿੱਚ ਤਾਂ ਕਰਨ ਵਾਲੇ। ਅਤੇ ਇੱਥੇ ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ, ਸਾਰਿਆਂ ਨੇ ਨਾਸ਼ਤਾ ਕਰ ਲਿਆ ਹੋਇਆ ਸੀ ਅਤੇ ਮੈਂ ਬਰਤਨ ਵਗੈਰਾ ਰਹਿ ਗਏ ਸੀ, ਮੈਂ ਕਿਹਾ ਚਲੋ ਸਾਫ਼ ਕਰ ਦਿੰਦੀ ਹੁੰਦੀ ਹਾਂ। ਆਪਾਂ ਮੈਂ ਵੀ ਨਾਸ਼ਤਾ ਕਰ ਲਿਆ ਸੀ, ਸਾਰਿਆਂ ਨੇ ਕਰ ਲਿਆ ਸੀਗਾ। ਅਤੇ ਬਸ ਇੱਥੇ ਮੈਂ ਬਰਤਨ ਵਗੈਰਾ ਸਾਫ਼ ਕਰ ਰਹੀ ਸੀ, ਨਾਲ ਨਾਲ ਹੈ ਨਾ ਤੁਹਾਡੇ ਸਾਰਿਆਂ ਨਾਲ ਗੱਲਾਂ ਬਾਤਾਂ ਕਰ ਰਹੀ। ਹੋਰ ਸਾਰੇ ਜਣੇ ਸੁਣਾਓ, ਕਿੱਥੋਂ ਕਿੱਥੋਂ ਤੱਕ ਮੇਰੀ ਵੀਡੀਓ ਪਹੁੰਚੀ ਹੈ ਨਾ, ਕਿੱਥੋਂ ਕਿੱਥੋਂ ਕੌਣ ਕੌਣ ਮੈਨੂੰ ਦੇਖ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਹੜਾ ਕੋਈ ਮੇਰੇ ਚੈਨਲ 'ਤੇ ਪਹਿਲੀ ਵਾਰ ਆਉਂਦਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨੋਟੀਫਿਕੇਸ਼ਨ ਵਾਲਾ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਤੁਹਾਨੂੰ ਮੇਰੀ ਆਉਣ ਵਾਲੀ ਹਰ ਵੀਡੀਓ ਜਲਦੀ ਜਲਦੀ ਮਿਲ ਸਕੇ। ਸੋ ਵੀਡੀਓ ਨੂੰ ਲਾਈਕ, ਪਲੀਜ਼ ਲਾਈਕ ਇੱਕ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਲਾਈਕ ਨਾਲ ਕੁਛ ਨਹੀਂ ਹੋਣਾ ਹੈ ਨਾ, ਮੈਨੂੰ ਮੋਟੀਵੇਸ਼ਨ ਮਿਲ ਜਾਂਦਾ ਵੀਡੀਓ ਬਣਾਉਣ ਦਾ। ਬਸ ਮੇਰੇ ਭਾਂਡੇ ਵਗੈਰਾ ਹੋ ਗਏ ਸੀ, ਉਸ ਤੋਂ ਬਾਅਦ ਮੈਂ ਨਾਲ ਨਾਲ ਚੁੱਲ੍ਹਾ ਸਾਫ਼ ਕਰਤਾ ਸੀ, ਕਿਉਂਕਿ ਜਦੋਂ ਮੈਂ ਹੈ ਨਾ ਨਾਸ਼ਤਾ ਵਗੈਰਾ ਨਿਬੇੜ ਲੈਂਦੀ ਹਾਂ, ਮੈਨੂੰ ਇੱਦਾਂ ਹੋ ਜਾਂਦਾ ਮੈਂ ਕਿਚਨ ਦੀ ਕਲੀਨ ਕਰ ਲਾਂ, ਕਿਉਂਕਿ ਜੇ ਕਿਚਨ ਕਲੀਨ ਨਹੀਂ ਹੋਊਗਾ ਉਦੋਂ ਤੱਕ ਐਵੇਂ ਹੋਈ ਜਾਏਗਾ, ਪਤਾ ਨਹੀਂ ਜਿਵੇਂ ਖਲਾਰਾ ਜਿਹਾ ਪਿਆ ਰਹਿੰਦਾ, ਐਵੇਂ ਲੱਗਦਾ ਰਹਿੰਦਾ ਮੈਨੂੰ। ਅਤੇ ਮੈਂ ਕਿਚਨ ਕਲੀਨ ਕਰਕੇ ਹੈ ਨਾ, ਅਤੇ ਮੈਂ ਅੱਜ ਮੈਨੂੰ ਲੱਗਦਾ ਝਾੜੂ ਵਗੈਰਾ ਨਹੀਂ ਮਾਰਿਆ ਸੀ, ਕਿਉਂਕਿ ਮੈਂ ਅੱਜ ਪੁੱਟੀ ਕਰਨੀ ਸੀ ਬਾਹਰ ਅਤੇ ਬਾਹਰ ਖਲਾਰਾ ਪਾਇਆ ਹੋਇਆ ਸੀ। ਮੈਂ ਫਟਾਫਟ ਕਿਚਨ ਦਾ ਨਿਬੇੜ ਰਹੀ ਸੀ, ਮੈਨੂੰ ਐਵੇਂ ਸੀ ਮੈਂ ਫਟਾਫਟ ਕਿਚਨ ਦਾ ਨਿਬੇੜ ਲਾਂ ਵੀ ਬਾਹਰ ਜਾ ਕੇ ਪਾਪਾ ਨਾਲ ਹੈਲਪ ਕਰਦਾ, ਕਿਉਂਕਿ ਮੋਕਸ਼ੀ ਸਕੂਲ ਚਲੀ ਗਈ ਸੀ ਅਤੇ ਮੇਰੇ ਕੋਲ ਹੁਣੀ 2 ਘੰਟੇ ਨੇ ਵੀ ਇਹੀ ਕੰਮ ਕਰ ਲੈਂਦੀ ਹਾਂ। ਜਦੋਂ ਮੋਕਸ਼ੀ ਸਕੂਲ ਤੋਂ ਆ ਜਾਂਦੀ ਹੈ, ਫਿਰ ਮੈਨੂੰ ਉਹ ਕੰਮ ਨਹੀਂ ਕਰਨ ਦਿੰਦੀ ਪੁੱਟੀ ਵਾਲਾ। ਵੀ ਚਲੋ ਘਰ ਦਾ ਤਾਂ ਮੈਂ ਨਾਲ ਨਾਲ ਥੋੜ੍ਹਾ ਬਹੁਤ ਕਰਦੀ ਰਹਿੰਦੀ ਹਾਂ, ਬਟ ਪੁੱਟੀ ਵਾਲਾ ਜਿਹੜਾ ਕੰਮ ਹੈ ਉਹ ਬਹੁਤ ਟਫ ਕੰਮ ਹੈ, ਬੱਚੇ ਨਾਲ ਨਹੀਂ ਕੀਤਾ ਜਾਂਦਾ। ਤਾਂ ਮੈਨੂੰ ਐਸੀ ਮੈਂ 2 ਘੰਟੇ ਲਗਾ ਕੇ ਜਿੰਨਾ ਕੰਮ ਹੋਊਗਾ ਕਰ ਦਿੰਦੀ ਹਾਂ। ਬਸ ਉਹਦੇ ਸਕੂਲ ਭੇਜਣ ਤੋਂ ਬਾਅਦ ਰਸੋਈ ਦਾ ਨਿਬੇੜ ਕੇ ਸਾਰਾ ਸਫਾਈ ਸਫੂਈ ਕਰਕੇ ਅਤੇ ਮੈਂ ਘਰ ਦੇ ਵਿੱਚ ਝਾੜੂ ਵਗੈਰਾ ਉੱਦਾਂ ਹੀ ਛੱਡਤਾ, ਕਿਉਂਕਿ ਬਾਹਰ ਇੰਨਾ ਖਲਾਰਾ ਪਿਆ ਤਾਂ ਉਹ ਚੱਪਲਾਂ ਨਾਲ ਅੰਦਰ ਹੀ ਆਈ ਜਾਣਾ ਸੀ। ਮੈਂ ਕਿਹਾ ਸ਼ਾਮ ਨੂੰ ਇਕੱਠਾ ਹੀ ਝਾੜੂ ਲਗਾ ਦੂੰਗੀ, ਅਤੇ ਬਟ ਫਿਰ ਮੈਂ ਸ਼ਾਮ ਨੂੰ ਇਕੱਠਾ ਹੀ ਝਾੜੂ ਲਗਾਤਾ ਸੀ ਸਾਰੇ ਘਰ ਦੇ ਵਿੱਚ, ਅਤੇ ਬਾਹਰੋਂ ਵੀ ਸਾਫ਼ ਕਰਤਾ ਸੀ ਅਤੇ ਅੰਦਰੋਂ ਵੀ ਝਾੜੂ ਵਗੈਰਾ ਮਾਰਤਾ ਸੀ। ਅਤੇ
ਉਹ ਹਾਂਜੀ ਫੈਮਿਲੀ, ਤੁਹਾਡੇ ਸਾਹਮਣੇ ਹੁਣ ਮੈਂ ਹਨਾ ਕਿਚਨ ਦੇ ਭਾਂਡੇ ਵਗੈਰਾ ਕਰੇ ਨੇ ਹਨਾ, ਕਿਚਨ ਦੀ ਕਲੀਨਿੰਗ ਕਰੀ ਹੈ ਤੇ ਮੇਰੇ ਹਸਬੈਂਡ ਬਸ ਚੱਲੇ ਨੇ, 10 ਵੱਜ ਕੇ, ਬਟ ਹਾਲੇ ਤੱਕ ਗਏ ਨਹੀਂ ਹੈਗੇ। ਤੇ ਮੈਂ ਹੁਣ ਚਾਹ ਵਗੈਰਾ ਬਣਾਈ ਸੀ, ਕਹਿੰਦੇ ਚਾਹ ਪੀਣੀ ਹੈ, ਮੈਂ ਕਿਹਾ ਚਲੋ ਬਣਾਉਂਦੇ ਹਾਂ। ਤੇ ਆਪਾਂ ਹੁਣ ਇਸ ਤੋਂ ਬਾਅਦ ਪੁੱਟੀ ਕਰਾਂਗੇ, ਆਪਾਂ ਪੁੱਟੀ ਦੀ ਤਿਆਰੀ, ਕਿਉਂਕਿ ਮੈਂ ਸਵੇਰ ਦੀ ਉੱਠੀ ਹੋਈ ਹਾਂ ਅੱਜ। ਮੈਂ ਕਿਹਾ ਵੀ ਮੋਕਸ਼ੀ ਨੂੰ ਸਕੂਲ ਭੇਜ ਕੇ ਵੀ ਮੈਂ ਕੰਮ ਵਗੈਰਾ ਨਿਬੇੜ ਕੇ ਘਰ ਦੇ ਕਿ ਮੈਂ ਆਪਣਾ ਵੀ ਫਿਰ ਪੁੱਟੀ ਵਗੈਰਾ ਕਰ ਲੂੰਗੀ। ਵੀ ਚਲੋ ਇਹ ਹੈ ਕਿ ਜਿੰਨਾ ਜਲਦੀ ਕੰਮ ਨਿਬੜੇਗਾ ਉਨਾ ਜਲਦੀ ਫਾਇਦਾ ਹੁੰਦਾ ਹੈ ਕੰਮ ਨਿਬੇੜਨ ਦਾ, ਕਿਉਂਕਿ ਬੱਚਿਆਂ ਦੇ ਨਾਲ ਤਾਂ ਸਾਰਿਆਂ ਨੂੰ ਪਤਾ ਹੀ ਹੈ, ਬੱਚੇ ਕਰਨ ਨਹੀਂ ਦਿੰਦੇ। ਸੋ ਬਸ ਚਾਹ ਬਣਾ ਰਹੀ ਹਾਂ, ਦੇਖ ਲਓ। ਚੋ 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 ਚਾय ਬਣ ਰਹੀ ਹੈ। ਬਸ ਚਾय ਪਾ ਕੇ ਦੇ ਕੇ ਫਿਰ ਆਪਾਂ ਪੁੱਟੀ ਸਟਾਰਟ ਕਰਾਂਗੇ ਆਪਣੀ। ਸੋ ਵਲੌਗ ਦੇ ਵਿੱਚ ਬਣੇ ਰਹੋ ਕੰਟੀਨਿਊ। ਜਿਹਨੂੰ ਵੀਡੀਓ ਵਲੌਗ ਪਸੰਦ ਆਊਗਾ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਬਣੇ ਰਹੋ ਵਲੌਗ ਦੇ ਵਿੱਚ, ਓਕੇ।
ਸੋ ਹਾਂਜੀ, ਦੇਖ ਲਓ ਜੀ, ਅੱਜ ਹਲੇ ਚਾਹ ਪੀ ਰਹੇ ਨੇ, ਹੁਣੇ ਜਾਣਗੇ ਆਪਣਾ ਦੁਕਾਨ ਤੇ। ਹੈਲੋ ਕਰੋ ਬਈ ਸਾਰਿਆਂ ਨੂੰ, ਕੀ ਗੱਲ ਪਤਾ ਨਹੀਂ ਬਈ ਦੇਖ ਲਓ, ਅੱਜ ਤੁਹਾਨੂੰ ਮੇਰੇ ਵਲੌਗ ਦੇ ਵਿੱਚ ਮੇਰੇ ਹਸਬੈਂਡ ਦੇਖਣ ਨੂੰ ਮਿਲ ਗਏ, ਕਿਉਂਕਿ ਤੁਹਾਨੂੰ ਮੈਂ ਕਦੇ ਦਿਖਾਇਆ ਨਹੀਂ ਆਪਣੀ, ਹਨਾ।
ਹੈਲੋ।
ਮੈਂ YouTube ਤੇ ਕੰਮ ਕਰਦੀ ਹਾਂ, ਸਿਰਫ ਤੁਸੀਂ ਸਾਰੇ ਜਣੇ ਮੈਨੂੰ ਦੇਖਦੇ ਹੋ, ਮੇਰੀ ਫੈਮਿਲੀ ਨੂੰ ਘੱਟ ਦੇਖਦੇ ਹੋ। ਤੁਸੀਂ ਸਾਰੇ ਜਣੇ ਕਹਿੰਦੇ ਹੁੰਦੇ ਹੋ ਕਿ ਫੈਮਿਲੀ ਨੂੰ ਵਿੱਚ ਲਿਆਓ। ਸੋ ਦੇਖ ਲਓ, ਅੱਜ ਮੇਰੇ ਹਸਬੈਂਡ ਆ ਗਏ। ਹੌਲੀ ਹੌਲੀ ਸਾਰਿਆਂ ਨੂੰ ਲਿਆਉਂਗੀ, ਇੰਨੀ ਜਲਦੀ ਨਹੀਂ ਲਿਆਉਂਗੀ, ਠੀਕ ਹੈ।
ਸੋ ਹਾਂਜੀ ਫੈਮਿਲੀ, ਇੱਥੇ ਨਾ ਮੈਂ ਪੁੱਟੀ ਵਗੈਰਾ ਹਨਾ ਕਰਨ ਲੱਗ ਗਈ ਸੀ ਅਤੇ ਬਸ ਪੁੱਟੀ ਸ਼ੁਰੂ ਕਰਤੀ ਸੀ। ਅਤੇ ਪਾਪਾ ਨੇ ਕੱਲ੍ਹ ਇੱਥੇ POP ਵਗੈਰਾ ਲਗਾਤੀ ਸੀ, ਸੀਮੈਂਟ ਵੀ ਲਗਾ ਲਿਆ ਸੀ। ਅਤੇ ਅੱਜ ਪਾਪਾ ਨੇ ਜਿਵੇਂ ਜਿਵੇਂ ਸਾਡੇ ਬਾਥਰੂਮ ਦੇ ਨਾਲ ਤੁਸੀਂ ਦੇਖਿਆ ਹੋਣਾ ਬਹੁਤ ਜ਼ਿਆਦਾ ਦੀਵਾਰਾਂ ਖਰਾਬ ਹੋ ਰਹੀਆਂ ਸੀ, ਉੱਥੇ ਸਾਰਾ ਸੀਮੈਂਟ ਲਗਾਉਣਾ ਸੀ, ਕਿਉਂਕਿ ਸੀਮੈਂਟ ਦੇ ਬਿਨਾਂ ਪੁੱਟੀ ਨਹੀਂ ਹੋਣੀ ਸੀ। ਜਦੋਂ ਤੱਕ ਬੇਸ ਨਹੀਂ ਸਹੀ ਬਣੇਗਾ, ਉਦੋਂ ਤੱਕ ਉੱਪਰ ਪੁੱਟੀ ਕਿੱਦਾਂ ਹੋਏਗੀ? ਸੋ ਨੀਚੇ ਵਾਲਾ ਜਿਹੜਾ ਬੇਸ ਹੈ ਉਹਨੂੰ ਪਾਪਾ ਚੰਗੀ ਤਰ੍ਹਾਂ ਕੰਪਲੀਟ ਕਰ ਰਹੇ ਸੀ ਸੀਮੈਂਟ ਵਗੈਰਾ ਲਗਾ ਕੇ। ਸੀਮੈਂਟ ਲੱਗ ਜਾਏਗਾ, ਉਸ ਤੋਂ ਬਾਅਦ ਫਿਰ ਆਪਾਂ ਪੁੱਟੀ ਕਰ ਦਿਆਂਗੇ ਕੱਲ੍ਹ ਨੂੰ ਉੱਧਰ। ਅੱਜ ਇੱਧਰ ਕਰ ਲਈ ਸੀ ਆਪਾਂ, ਅਤੇ ਆਪਾਂ ਬਸ ਇੱਧਰ ਉੱਧਰ ਜਿੱਧਰ ਇੱਧਰ ਹੋਈ ਕਰ ਲਈ, ਮੇਰੇ ਕੋਲ ਜਿੰਨੇ ਟਾਈਮ 'ਚ ਹੋਈ। ਚਲੋ ਥੋੜ੍ਹਾ ਜਿਹਾ ਇਹ ਹੈ ਕਿ ਮਿਹਨਤ ਵਾਲਾ ਕੰਮ ਹੈ, ਥਕਾਵਟ ਹੋ ਜਾਂਦੀ ਹੈ, ਕਮਰ 'ਚ ਬਹੁਤ ਜ਼ਿਆਦਾ ਦਰਦ ਹੋ ਜਾਣ ਲੱਗਦਾ। ਮੇਰੀ ਤਾਂ ਕਮਰ 'ਚ ਇੰਨਾ ਦਰਦ ਹੋ ਜਾਂਦਾ ਕਿ ਟੈਂ ਟੈਂ ਫੇਸ ਹੋ ਜਾਂਦੀ ਹੈ। ਫਿਰ ਮੈਨੂੰ ਇੱਦਾਂ ਹੋ ਜਾਂਦਾ ਕਿ 10 ਮਿੰਟ ਰੈਸਟ ਕਰ ਲੈਂਦੀ ਹਾਂ, ਕਿਉਂਕਿ ਜਦੋਂ ਤੱਕ ਰੈਸਟ ਨਹੀਂ ਕਰੂੰਗੀ ਉਦੋਂ ਤੱਕ ਕਮਰ ਨੂੰ ਜਿਹੜਾ ਸਿੱਧੀ ਨਹੀਂ ਹੋਣਾ, ਵਲ ਪੈ ਜਾਂਦਾ ਮੇਰੀ ਕਮਰ 'ਚ। ਅਤੇ ਕਿਉਂਕਿ ਇਹ ਕੰਮ ਆਪਾਂ ਕਦੇ ਕਦੇ ਕਰਦੇ ਹਾਂ, ਹਰ ਰੋਜ਼ ਤਾਂ ਕਰਦੇ ਨਹੀਂ, ਡੇਲੀ ਆਪਣੀ ਲਾਈਫ ਸਟਾਈਲ ਤਾਂ ਹੈ ਨਹੀਂ। ਡੇਲੀ ਆਪਣਾ ਲਾਈਫ ਸਟਾਈਲ ਇਹੀ ਹੈ, ਘਰ ਦੇ ਕੰਮ ਕਰ ਲਏ, ਬੱਚੇ ਨੂੰ ਸਾਂਭ ਲਿਆ, ਕਰ ਲਿਆ, ਉਹ ਕਰ ਲਿਆ। ਇਹ ਵਾਲੇ ਕੰਮ ਨੇ ਜਿਹੜੇ ਬਹੁਤ ਟਫ ਹੁੰਦੇ। ਇਹ ਜਿਨ੍ਹਾਂ ਦੇ ਕੰਮ ਬਣਦੇ ਆ ਉਹੀ ਕਰ ਸਕਦੇ ਆ, ਆਪਾਂ ਤਾਂ ਨਹੀਂ ਕਰ ਸਕਦੇ। ਇਹ ਤਾਂ ਚਲੋ ਇਹ ਹੈ ਕਿ ਸਾਨੂੰ ਹੁਣ ਸਾਡੀ ਮਜਬੂਰੀ ਹੈ ਕਿ ਦੀਵਾਲੀ ਆ ਰਹੀ ਹੈ, ਫੈਸਟੀਵਲ ਆ ਰਿਹਾ, ਆਪਾਂ ਆਪਣੇ ਘਰ ਨੂੰ ਸਾਫ਼ ਕਰਨਾ ਹੈ ਨਾ, ਤਾਂ ਕਰਕੇ ਲੱਗੇ ਹੋਏ ਹਾਂ ਵੀ ਜਦੋਂ ਅਸੀਂ ਮਿਸਤਰੀ ਲਾਵਾਂਗੇ ਇਕੱਠੇ ਹੀ ਲਾਵਾਂਗੇ, ਫਿਰ ਘਰ ਨੂੰ ਇਕੱਠਾ ਹੀ ਸਵਾਰਾਂਗੇ। ਤਾਂ ਬਸ ਹੁਣ ਟਾਈਮ ਪਾਸ ਜਿਹਾ ਕਰ ਰਹੇ ਹਾਂ। ਚਲੋ ਇਹ ਹੈ ਕਿ ਇੱਕ ਵਾਰ ਕਲੀਨ ਹੋ ਜਾਏਗੀਆਂ, ਗੰਦੀਆਂ ਨਾਲੋਂ ਵੀ ਮੈਂ ਸ਼ੂਟਿੰਗ ਵਗੈਰਾ ਕਰਦੀ ਹਾਂ, ਸੋਹਣੀਆਂ ਨਹੀਂ ਲੱਗਦੀਆਂ। ਮੇਰੇ ਖੁਦ ਮੈਨੂੰ ਆਪਣੇ ਮਨ ਨੂੰ ਐਵੇਂ ਲੱਗਦਾ ਹੁੰਦਾ ਸੀ ਜਿਵੇਂ ਬਹੁਤ ਗੰਦੀਆਂ ਦੀਵਾਰਾਂ ਹੋਈਆਂ ਪਈਆਂ ਨੇ। ਤਾਂ ਬਸ ਹੁਣ ਇੱਥੇ ਨਾ ਮੈਂ ਆਪਣੀਆਂ ਦੀਵਾਰਾਂ ਵਗੈਰਾ ਸੈੱਟ ਕਰ ਰਹੀ ਸੀ ਅਤੇ ਨਾਲ ਨਾਲ ਤੁਹਾਡੇ ਸਾਰਿਆਂ ਨਾਲ ਗੱਲਾਂ ਬਾਤਾਂ ਕਰ ਰਹੀ ਹਾਂ। ਸੋ ਤੁਸੀਂ ਸਾਰੇ ਜਣੇ ਸੁਣਾਓ, ਤੁਹਾਨੂੰ ਮੇਰੇ ਵਲੋਗ ਕਿੱਦਾਂ ਲੱਗ ਰਿਹਾ? ਜੇ ਵਲੋਗ ਵਧੀਆ ਲੱਗ ਰਿਹਾ ਤਾਂ ਪਲੀਜ਼ ਮੈਨੂੰ ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਨਾਲ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ। ਅਤੇ ਬਸ ਇਹੀ ਕੁਛ ਕਹਿਣਾ ਹੁੰਦਾ ਮੈਂ ਤਾਂ ਤੁਹਾਡੇ ਸਾਰਿਆਂ ਨਾਲ। ਮੈਂ ਆਪਣੇ ਦਿਲ ਦੀਆਂ ਗੱਲਾਂ ਖੋਲ੍ਹ ਲੈਂਦੀ ਹੁੰਦੀ ਹਾਂ, ਕਿਉਂਕਿ ਜਦ ਤੱਕ ਮੈਂ ਤੁਹਾਡੇ ਸਾਰਿਆਂ ਨਾਲ ਗੱਲਬਾਤ ਨਹੀਂ ਕਰਦੀ ਮੇਰਾ ਦਿਲ ਨਹੀਂ ਲੱਗਦਾ। ਮੈਨੂੰ ਐਵੇਂ ਹੋ ਜਾਂਦਾ ਇੱਕ ਦਿਨ ਵੀਡੀਓ ਨਾ ਪਾਵਾਂ ਕਿ ਅੱਜ ਵੀਡੀਓ ਨਹੀਂ ਪਾਈ ਜਾਂ ਕਿੱਦਾਂ, ਹੈ ਨਾ।
ਸੋ ਹਾਂਜੀ ਫੈਮਿਲੀ, ਉਹ ਵਾਲੀ ਦੀਵਾਰ ਹੋ ਗਈ। ਉਸ ਤੋਂ ਬਾਅਦ ਮੈਂ ਇਹ ਵਾਲੀ ਦੀਵਾਰ 'ਤੇ ਆ ਗਈ ਸੀ। ਮੈਂ ਕਿਹਾ ਹਾਫ ਹਾਫ ਇਹ ਵੀ ਕਰ ਦਿੰਦੇ ਹਾਂ ਆਪਾਂ, ਵੀ ਸਾਰਾ ਇਹ ਇੱਕ ਏਰੀਆ ਕਰੂੰਗੀ। ਅੱਜ ਵਾਲਾ ਇਹ ਵਾਲਾ ਏਰੀਆ ਹੋਇਆ ਸੀ ਅਤੇ ਕੱਲ੍ਹ ਆਪਾਂ ਜਿਹੜਾ ਬਾਥਰੂਮ ਦੇ ਨਾਲ ਵਾਲਾ ਸਾਡਾ ਏਰੀਆ, ਕੱਲ੍ਹ ਉੱਧਰ ਵਾਲੇ ਏਰੀਏ 'ਚ ਆਪਾਂ ਚੱਲ ਜਾਂਗੇ ਅਤੇ ਅੱਜ ਇੱਧਰ ਕਰ ਰਹੀ ਸੀ। ਤਾਂ ਫਿਰ ਤੁਸੀਂ ਸਾਰਿਆਂ ਨੇ ਹੁਣ ਵੀਡੀਓ ਦੇ ਵਿੱਚ ਦੇਖ ਹੀ ਲਿਆ ਹੈਗਾ। ਅਤੇ ਬਸ ਤੁਹਾਨੂੰ ਸਾਰਿਆਂ ਨੂੰ ਮੇਰੀ ਪੁੱਟੀ ਕਿੱਦਾਂ ਲੱਗਦੀ ਹੈ ਕਰਨੀ? ਵਧੀਆ ਲੱਗਦੀ ਹੈ, ਹੈ ਨਾ? ਅਤੇ ਵਧੀਆ ਮੈਨੂੰ ਵਧੀਆ ਕਮੈਂਟ ਆਉਂਦੇ ਆ ਕਿ ਪੁੱਟੀ ਕਰ ਰਹੇ ਹੋ, ਇਹ ਕਰੋ। ਕਈਆਂ ਦੇ ਬਹੁਤ ਵਧੀਆ ਕਮੈਂਟ ਆਉਂਦੇ ਆ, ਵਧੀਆ ਲੱਗਦਾ ਹੈਗਾ। ਇਹ ਤਾਂ ਆਪਣੇ ਘਰ ਦਾ ਹੀ ਕੰਮ ਹੈ, ਇਹ ਤਾਂ ਆਪਾਂ ਨੂੰ ਕਰਨਾ ਹੀ ਪੈਣਾ, ਕਿਉਂਕਿ ਕਹਿੰਦੇ ਆ ਨਾ, ਮਿਹਨਤ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ। ਆਪਣੇ ਘਰ ਨੂੰ ਹੀ ਸਵਾਰਨਾ ਆਪਾਂ, ਹੈ ਨਾ? ਅਤੇ ਬਸ ਆਪਾਂ ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ, ਜ਼ਰੂਰ ਰੱਖਣਾ ਚਾਹੀਦਾ, ਕਿਉਂ ਨਹੀਂ? ਜੇ ਆਪਣਾ ਵਾਤਾਵਰਨ ਸਾਫ਼ ਸੁਥਰਾ ਹੋਏਗਾ ਤਾਂ ਆਪਾਂ ਵੀ ਬਿਮਾਰੀਆਂ ਤੋਂ ਬਚਾਂਗੇ, ਸਾਫ਼ ਸੁਥਰੇ ਰਵਾਂਗੇ, ਹੈ ਨਾ? ਅਤੇ ਇੱਥੇ ਫਿਰ ਮੈਂ ਨਾਲ ਦੇ ਕੇ ਪੌੜੀਆਂ ਦੇ ਨਾਲ ਆ ਗਈ ਸੀ, ਕਿਉਂਕਿ ਬਾਕੀ ਸਾਰਾ ਏਰੀਆ ਖਤਮ ਹੋ ਗਿਆ ਸੀਗਾ। ਅਤੇ ਮੈਂ ਚਲੋ ਪੌੜੀਆਂ ਦੇ ਕੋਲੋਂ ਹੈ ਨਾ ਇਹਨਾਂ ਨੂੰ ਕੁਰਚ ਰਹੀ ਸੀ ਪਹਿਲਾਂ ਵੀ ਜਿਹੜਾ ਨੀਚੇ ਕਲੀ ਵਗੈਰਾ ਉਤਰ ਰਹੀ, ਉਤਰ ਜਾਏਗੀ ਜਿੰਨੀ ਉਤਰਨੀ ਹੋਈ। ਤਾਂ ਬਸ ਉਹਨੂੰ ਉਤਾਰ ਕੇ ਫਿਰ ਮੈਂ ਝਾੜੂ ਵਗੈਰਾ ਮਾਰ ਕੇ ਸਾਰਾ ਕਲੀਨ ਕਰਨ ਤੋਂ ਬਾਅਦ ਫਿਰ ਮੈਂ ਇੱਥੇ ਦੁਬਾਰਾ ਤੋਂ ਪੁੱਟੀ ਲਗਾਉਣ ਲੱਗ ਜੂੰਗੀ। ਅਤੇ ਬਸ ਹੁਣ ਮੈਂ ਪੌੜੀਆਂ ਨੂੰ ਵੀ ਕਰ ਦੂੰਗੀ ਜਿੰਨੀਆਂ ਕੁ ਹੋਣਗੀਆਂ, ਅਤੇ ਉਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਕਲੀਨ ਕਰਾਂਗੇ, ਹਜੇ ਨਹੀਂ ਕਰੀਆਂ ਸੀਗੀਆਂ। ਅਤੇ ਬਸ ਇੱਥੇ ਮੈਂ ਲੱਗੀ ਹੋਈ ਸੀ ਆਪਣੇ ਕੰਮ ਕਰਨ। ਸੋ ਹੋਰ ਸੁਣਾਓ ਤੁਸੀਂ ਸਾਰੇ ਜਣੇ, ਤੁਹਾਨੂੰ ਰੋਜ਼ ਮੇਰੇ ਵਲੋਗ ਕਿੱਦਾਂ ਲੱਗਦੇ ਹੈ ਜਾਂ ਡੇਲੀ? ਇੱਕ ਗੱਲ ਤੁਹਾਨੂੰ ਹੋਰ ਦੱਸਣੀ ਸੀ, ਜਿਹੜਾ ਕੋਈ ਚੈਨਲ 'ਤੇ ਪਹਿਲੀ ਵਾਰ ਆ ਰਿਹਾ, ਜਿਹਨੂੰ ਮੇਰੀ ਟਾਈਮਿੰਗ ਨਹੀਂ ਪਤਾ, ਰਾਤ ਨੂੰ 9 ਵਜੇ ਮੇਰਾ ਵਲੋਗ ਆਉਂਦਾ, ਪਲੀਜ਼ ਦੇਖਿਆ ਕਰੋ, ਨਾਲ ਦੀ ਨਾਲ ਦੇਖਿਆ ਕਰੋ ਅਤੇ ਫੁੱਲ ਵੋਚ ਕਰਿਆ ਕਰੋ ਪਲੀਜ਼। ਵੋਚ ਟਾਈਮ ਮੈਨੂੰ ਬਹੁਤ ਜ਼ਰੂਰਤ ਹੈ ਵੋਚ ਟਾਈਮ ਦੀ ਮੇਰੇ, ਫੁੱਲ ਵੋਚ ਕਰਿਆ ਕਰੋ ਵੀਡੀਓ ਨੂੰ। ਸੋ ਹਾਂਜੀ ਦੋਸਤੋ, ਹਲੇ ਇੱਥੇ ਟਾਈਮਿੰਗ ਮੈਨੂੰ ਲੱਗਦਾ 11, 11:15 ਹੋ ਗਏ ਸੀ ਅਤੇ 12 ਵਜੇ ਤੋਂ ਬਾਅਦ ਹੀ ਮੇਰੀ ਬੇਟੀ ਆਈ ਸੀਗੀ। ਉਹਦੇ ਆਉਣ ਤੋਂ ਪਹਿਲਾਂ ਤਾਂ ਮੈਂ ਨਹਾ ਵੀ ਲਈ ਸੀ, ਵੀ ਕੰਮ ਕਰ ਲਏ ਹੋਏ ਸੀਗੇ। ਅਤੇ ਮੇਰੇ ਹਸਬੈਂਡ ਦੀ ਰੋਟੀ ਚੱਲ ਗਈ ਸੀ 2-2:30 ਵਜੇ ਅਤੇ ਮੰਮੀ ਨੇ ਅੱਜ ਬਣਾਈ ਸੀ ਭਿੰਡੀ ਸਬਜ਼ੀ ਆ। ਸਬਜ਼ੀ ਵਗੈਰਾ ਮੈਂ ਨਹੀਂ ਬਣਾਈ, ਕਿਉਂਕਿ ਮੈਂ ਇਹ ਵਾਲੇ ਕੰਮ ਕਰਕੇ ਥੱਕ ਜਾਂਦੀ ਹੁੰਦੀ ਹਾਂ। ਫਿਰ ਮੇਰੇ ਤੋਂ ਕਹਿ ਹੋ ਜਾਂਦਾ ਕਿ ਕਿਚਨ ਦਾ ਵੀ ਇੰਨਾ ਕੰਮ ਨਹੀਂ ਹੁੰਦਾ ਗਾ। ਅਤੇ ਫਿਰ ਮੰਮੀ ਨੇ ਸਬਜ਼ੀ ਵਗੈਰਾ ਬਣਾਤੀ ਸੀ, ਆਟਾ ਗੁੰਨਿਆ ਪਿਆ ਸੀ ਅਤੇ ਮੈਂ ਫੁਲਕੇ ਵਗੈਰਾ ਬਣਾ ਕੇ ਇਹਨਾਂ ਦੀ ਰੋਟੀ ਪੈਕ ਕਰਤੀ ਸੀ ਅਤੇ ਇਹਨਾਂ ਦੀ ਵੀ ਰੋਟੀ ਚੱਲ ਗਈ ਸੀ ਅਤੇ ਮੋਕਸ਼ੀ ਵੀ ਆ ਗਈ ਸੀ। ਸੋ ਉਸ ਤੋਂ ਬਾਅਦ ਫਿਰ ਮੈਂ ਨਹਾ ਧੋ ਕੇ ਵੀ ਆਪਣਾ ਬੈਠ ਗਈ ਸੀ, ਕਿਉਂਕਿ ਉਸ ਤੋਂ ਬਾਅਦ ਮੈਂ ਕੋਈ ਕੰਮ ਨਹੀਂ ਕਰਿਆ ਪੁੱਟੀ ਵਾਲਾ। ਬਸ ਇਹੀ 2 ਘੰਟੇ ਲਗਾਏ, ਕਿਉਂਕਿ ਮੋਕਸ਼ੀ ਤੋਂ ਬਾਅਦ ਫਿਰ ਮੈਂ ਉਹਨੂੰ ਸਾਂਭਣ ਲੱਗ ਗਈ ਸੀ।
ਅਤੇ ਬਸ ਇਹੀ ਹੋ ਜਾਂਦਾ ਕਿ ਬੱਚੇ ਨਾਲ ਕੰਮ ਨਹੀਂ ਇਹ ਕਰਿਆ ਜਾਂਦਾ, ਕਿਉਂਕਿ ਮੈਨੂੰ ਇਹ ਹੁੰਦਾ ਕਿ ਮੋਕਸ਼ੀ ਇਸ 'ਚ ਹੱਥ ਨਾ ਮਾਰੇ। ਕਈ ਵਾਰ ਉਹ ਕਹੇਗੀ ਮੈਂ ਕਰਦੀ ਹਾਂ, ਮੈਂ ਕਰਦੀ ਹਾਂ, ਵੀ ਮੈਂ ਤੁਹਾਡੀ ਹੈਲਪ ਕਰਦੀ ਹਾਂ, ਤਾਂ ਮੈਨੂੰ ਇੱਦਾਂ ਹੁੰਦਾ ਕਿ ਉਹ ਹੱਥ ਨਾ ਮਾਰੇ ਕਿਉਂਕਿ ਉਹਦੇ ਹੱਥ ਖਰਾਬ ਹੋ ਜਾਏਗੇ, ਕਿਉਂਕਿ ਮੈਂ ਵੀ ਹੱਥ ਲਗਾਉਂਦੀ ਹਾਂ ਤਾਂ ਮੇਰਾ ਵੀ ਮਾਸ ਹੈ ਜਿਹੜਾ ਢਿੱਲਾ ਹੋ ਜਾਂਦਾ ਹੈ ਪੁੱਟੀ 'ਚ ਹੱਥ ਪਾਉਂਦੇ ਹਾਂ ਜਦੋਂ। ਤਾਂ ਮੈਨੂੰ ਡਰ ਲੱਗਦਾ ਕਿ ਹੈ ਨਾ ਬੱਚੇ ਨੂੰ ਤਾਂ ਹੋਰ ਵੀ ਜਲਦੀ ਹੈ ਨਾ ਇਹ ਚੀਜ਼ਾਂ ਅਟੈਕ ਕਰਦੀਆਂ ਨੇ, ਤਾਂ ਕਰਕੇ ਮੈਂ ਉਹਦੇ ਤੋਂ ਇਹ ਚੀਜ਼ਾਂ ਦੂਰ ਰੱਖਦੀ ਹਾਂ ਵੀ ਜਦੋਂ ਉਹ ਆ ਜਾਂਦੀ ਆ ਉਦੋਂ ਮੈਂ ਨਹੀਂ ਕਰਦੀ ਗੀ, ਉਹ ਤੋਂ ਪਹਿਲਾਂ ਪਹਿਲਾਂ ਕਰ ਲੈਂਦੀ ਹਾਂ। ਕੱਲ੍ਹ ਦੀ ਵੈਸੇ ਉਹਦੀ ਛੁੱਟੀ ਹੈਗੀ ਸੈਟਰਡੇ ਦੀ, ਅਤੇ ਬਾਕੀ ਦੇਖਦੇ ਹਾਂ ਹੁਣ ਕੀ ਬਣਦਾ ਹੈਗਾ। ਅਤੇ ਉਹੀ ਹੈ ਨਾ ਵੀ ਜੇ ਸਕੂਲ ਜਾਂਦੀ ਹੈ ਤਾਂ ਚਲੋ ਮੇਰਾ ਵਧੀਆ ਕੰਮ ਨਿਬੜ ਜਾਂਦਾ, ਉੱਦਾਂ ਫਿਰ ਕੰਮ ਖਿੱਲਰ ਰਹੇਗਾ, ਕਿਉਂਕਿ ਹੁਣ 2-3 ਦਿਨਾਂ ਦਾ ਹੀ ਕੰਮ ਰਹਿ ਗਿਆ ਆਪਣਾ ਕਰਨ ਵਾਲਾ। ਫਿਰ ਆਪਾਂ ਜਲਦੀ ਜਲਦੀ ਕੰਮ ਕੰਪਲੀਟ ਕਰਕੇ ਹੈ ਨਾ ਵਧੀਆ ਵਧੀਆ ਹੋਰ ਵਲੋਗਸ ਦਿਖਾਈਏ ਤੁਹਾਨੂੰ ਸਾਰਿਆਂ ਨੂੰ, ਵੀ ਤੁਸੀਂ ਸਾਰਾ ਦਿਨ ਇਹੀ ਕੁਛ ਜੋ ਮੈਂ ਕਰੂੰਗੀ ਦੇਖ ਲਓ, ਮੇਰਾ ਤਾਂ ਰੂਟੀਨ ਇਹੀ ਹੈ, ਜੋ ਮੈਂ ਕਰੂੰਗੀ ਤੁਹਾਨੂੰ ਸਾਰਿਆਂ ਨੂੰ ਉਹੀ ਦਿਖਾਊਂਗੀ। ਮੰਨ ਲਓ ਜੇ ਮੈਂ ਪੁੱਟੀ ਕਰ ਰਹੀ ਹਾਂ ਤੁਹਾਨੂੰ ਪੁੱਟੀ ਦਿਖਾਊਂਗੀ, ਜੇ ਘਰ ਦਾ ਕੰਮ ਕਰੂੰਗੀ ਤਾਂ ਘਰ ਦਾ ਦਿਖਾਊਂਗੀ, ਹੈ ਨਾ। ਮੇਰਾ ਲਾਈਫ ਸਟਾਈਲ ਹੈ, ਮੈਂ ਤੁਹਾਡੇ ਸਾਰਿਆਂ ਨਾਲ ਆਪਦਾ ਲਾਈਫ ਸਟਾਈਲ ਸ਼ੇਅਰ ਕਰਦੀ ਹੈਗੀ, ਅਤੇ ਮੇਰਾ ਤਾਂ ਇੱਦਾਂ ਦਾ ਹੀ ਲਾਈਫ ਸਟਾਈਲ ਹੈ। ਪੰਜਾਬੀ ਲੋਕ ਹਾਂ ਅਸੀਂ, ਪੰਜਾਬੀ ਹਾਂ, ਅਤੇ ਬਸ ਇੱਦਾਂ ਹੀ ਰਹਿੰਦੀ ਹਾਂ ਮੈਂ ਆਪਣੇ ਘਰ ਦੇ ਵਿੱਚ। ਮੇਰਾ ਹੈ ਨਾ ਛੋਟੀ ਜਿਹੀ ਫੈਮਿਲੀ ਹੈ, ਛੋਟਾ ਜਿਹਾ ਮੇਰਾ ਘਰ ਹੈ, ਛੋਟੀ ਜਿਹੀ ਮੇਰੀ ਲਾਈਫ ਹੈ, ਇਹੀ ਮੇਰਾ ਲਾਈਫ ਸਟਾਈਲ ਹੈ। ਬਸ ਜਿੱਦਾਂ ਦਾ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਲੈਂਦੀ ਹੁੰਦੀ ਹਾਂ। ਮੈਨੂੰ ਨਾ ਤਾਂ ਕੋਈ ਸ਼ਰਮ ਹੈ ਆਪਣਾ ਘਰ ਦਿਖਾਉਣ 'ਚ, ਨਾ ਹੀ ਮੈਨੂੰ ਆਪਣੀ ਮਿਹਨਤ ਕਰਨ 'ਚ ਕੋਈ ਸ਼ਰਮ ਹੈ। ਬਸ ਮੈਂ ਇੱਦਾਂ ਹੀ ਰਹਿੰਦੀ ਹਾਂ। ਸੋ ਇੱਦਾਂ ਹੀ ਮੈਨੂੰ ਪਿਆਰ ਅਤੇ ਸਪੋਰਟ ਦਿਆ ਕਰੋ। ਵੈਸੇ ਨੋ ਡਾਊਟ ਤੁਸੀਂ ਸਾਰੇ ਜਣੇ ਬਹੁਤ ਪਿਆਰ ਅਤੇ ਸਪੋਰਟ ਦਿੰਦੇ ਹੋ, thank you ਜੀ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਅਤੇ ਸਪੋਰਟ ਦੇਣ ਲਈ। ਬਸ ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ।
ਸੋ ਹਾਂਜੀ ਦੋਸਤੋ, ਤੁਸੀਂ ਸਾਰੇ ਜਣਿਆਂ ਨੇ ਦੇਖ ਹੀ ਲਿਆ ਕਿ ਆਪਾਂ ਪੁੱਟੀ ਵਗੈਰਾ ਕਰ ਲਈ ਥੋੜ੍ਹੀ ਬਹੁਤ, ਹਨਾ। ਬਾਕੀ ਥੋੜ੍ਹਾ ਬਹੁਤ ਕੰਮ ਰਹਿ ਗਿਆ, ਉਹ ਜੋ ਵੀ ਕਰਕੇ ਕੰਪਲੀਟ ਤੁਹਾਨੂੰ ਸਾਰਿਆਂ ਨੂੰ ਮੈਂ ਵਿੱਚ ਦਿਖਾਤਾ ਹੋਇਆ, ਤੁਸੀਂ ਦੇਖ ਹੀ ਲਿਆ। ਤੇ ਬਾਕੀ ਜੇ ਮੇਰਾ ਵਲੌਗ ਪਸੰਦ ਆਊਗਾ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਤੁਹਾਨੂੰ ਸਾਰਿਆਂ ਨੂੰ ਮਿਲੂੰਗੀ ਨੈਕਸਟ ਨਿਊ ਵਲੌਗ ਦੇ ਨਾਲ, ਤੱਕ ਲਈ ਬਾਏ ਬਾਏ, ਟੇਕ ਕੇਅਰ, ਸਾਰੇ ਜਣੇ ਆਪਣਾ ਧਿਆਨ ਰੱਖਿਓ।